ਲਓ ਜੀ, ਅਸੀਂ ਚੱਲੇ ਹਾਂ ਹੁਣ ਜਖੇਪਲ। ਸਾਡੇ ਆਲ ਇੰਡੀਆ ਕਿਸਾਨ ਕਾਂਗਰਸ ਦੇ ਪ੍ਰਧਾਨ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਉੱਥੇ ਪਹੁੰਚ ਰਹੇ ਨੇ। ਸਾਡੀ ਜ਼ਿਲ੍ਹਾ ਕਿਸਾਨ ਕਾਂਗਰਸ ਦਾ ਉੱਥੇ ਕਾਫੀ ਵੱਡਾ ਪ੍ਰੋਗਰਾਮ ਹੈ। ਨਾਲੇ ਹਲਕੇ ਲਹਿਰੇ ਦੇ ਕੁਝ ਮਿਹਨਤੀ ਸਾਥੀਆਂ ਨੂੰ ਕਿਸਾਨ ਕਾਂਗਰਸ ਦੇ ਅਹੁਦੇ ਦੇਣੇ ਹੈ। ਸੋ ਉੱਥੇ ਜਾ ਕੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਾਂਗੇ। ਮਿਲਦੇ ਹਾਂ ਉਸ ਤੋਂ ਬਾਅਦ।
ਜੀ ਰਾਹੁਲ ਜੀ, how are you? ਬਹੁਤ ਵਧੀਆ। Great, great, great. ਕੀ ਹਾਲ ਹੈ ਬੇਟਾ?
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਤੇ ਉਹਦੇ ਨਾਲ ਜਿੰਨੀ ਕੋਸ਼ਿਸ਼ ਹੁੰਦੀ ਹੈ ਇੱਥੇ ਸਾਡੇ ਲੋਕਾਂ ਦੀ ਅੰਨ ਦੀ ਖੜਨ ਦੀ, ਕਿਉਂਕਿ ਦੋਸਤੋ, ਸਿਰ ਲਾ ਕੇ ਲੜੇ ਹੋ ਤੁਸੀਂ ਸਾਰੇ, ਥੋੜਾ ਕੋਈ ਨਹੀਂ ਦੇ ਸਕਦੇ। ਆ ਨਾਲ ਲਹਿਰੇ ਤੁਹਾਡਾ ਭਰਾ ਬੈਠਾ, ਕਦੇ ਕੋਈ ਲੋੜ ਪੈ ਜੇ, ਕਦੇ ਕੋਈ ਹੈਲਪ ਦੀ ਲੋੜ ਪੈ ਜੇ, ਇਹ ਨਹੀਂ ਫਿਕਰ ਕਰਨੀ ਵੀ ਸਾਨੂੰ ਕੋਈ ਬੰਦਾ ਵਿੱਚ ਪਾ ਕੇ ਲੱਭਣਾ ਪਊਗਾ। ਸਿੱਧਾ ਗੱਡੀ ਚੱਕਿਓ, ਮੇਰੇ ਕੋਲ ਆ ਜਾਓ, ਉਸ ਤੋਂ ਬਾਅਦ ਮੈਂ ਜਾਣਾ, ਮੇਰਾ ਕੰਮ ਜਾਣੇ।
ਬਹੁਤ ਸੋਹਣਾ ਸਾਡਾ ਪ੍ਰੋਗਰਾਮ ਜਖੇਪਲ ਦੇ ਵਿੱਚ ਅੱਜ ਕਿਸਾਨ ਕਾਂਗਰਸ ਦਾ ਹੋਇਆ, ਜਿੱਥੇ ਸਾਡੇ ਆਲ ਇੰਡੀਆ ਕਿਸਾਨ ਕਾਂਗਰਸ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਜੀ ਅਤੇ ਹੋਰ ਵੱਖ-ਵੱਖ ਅਹੁਦੇਦਾਰ ਸਾਹਿਬਾਨ ਪਹੁੰਚੇ ਸੀ। ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕਾਂ ਨੇ ਸ਼ਿਰਕਤ ਕੀਤੀ। ਪੰਜਾਬ ਦੀ ਸਰਕਾਰ ਤੋਂ ਅੱਕੇ ਲੋਕਾਂ ਨੇ ਆ ਕੇ ਆਪਦੀਆਂ ਸਾਰੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕਰੀਆਂ। ਖਹਿਰਾ ਸਾਹਿਬ ਨੇ ਉੱਥੇ ਲੋਕ ਪੱਖੀ ਮੁੱਦਿਆਂ ਤੇ ਜਿੱਥੇ ਆਵਾਜ਼ ਉਠਾਈ, ਉੱਥੇ ਹੀ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਕਰੀਆਂ ਜਾ ਰਹੀਆਂ ਤਸ਼ੱਦਦ ਦੇ ਖਿਲਾਫ ਵੀ ਆਵਾਜ਼ ਉਠਾਈ। ਸੋ ਅਸੀਂ ਸਾਡੀ ਲਹਿਰਾ ਦੀ ਜਿਹੜੀ ਟੀਮ ਹੈ, ਉਹਦੇ ਵਿੱਚੋਂ ਕੁਝ ਸਾਥੀਆਂ ਨੂੰ ਸਟੇਟ ਦੇ ਵਿੱਚ ਅਹੁਦੇ ਦਿੱਤੇ ਗਏ ਨੇ, ਉਹਨਾਂ ਨੂੰ ਖਹਿਰਾ ਸਾਹਿਬ ਨੇ ਚਿੱਠੀਆਂ ਦੇ ਕੇ ਨਿਵਾਜਿਆ। ਕੁਝ ਸਾਥੀਆਂ ਨੂੰ ਜ਼ਿਲ੍ਹੇ ਦੇ ਵਿੱਚ ਦਿੱਤੇ ਗਏ ਨੇ, ਕੁਝ ਸਾਥੀਆਂ ਨੂੰ ਹਲਕੇ ਪੱਧਰ ਤੇ ਜ਼ਿੰਮੇਵਾਰੀ ਦਿੱਤੀ ਗਈ ਹੈ, ਦੋਏ ਬਲਾਕ ਪ੍ਰਧਾਨ ਬਣਾਏ ਗਏ ਨੇ। ਸੋ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦੇ ਹਾਂ। ਹੁਣ ਘਰੇ ਵੀ ਅਸੀਂ ਕੁਝ ਸਾਥੀ ਸਾਡੇ ਜਿਹੜੇ ਇਕੱਠੇ ਹੋਏ ਨੇ, ਉਹਨਾਂ ਨੂੰ ਵੀ ਚਿੱਠੀਆਂ ਦੇਣ ਦਾ ਪ੍ਰੋਗਰਾਮ ਰੱਖਿਆ, ਉੱਥੇ ਮਿਲਦੇ ਹਾਂ। Thank you. ਦਿਖਾਉਣਾ ਵੀ ਕਿਸਾਨ ਕਾਂਗਰਸ ਪਤਾ ਲੱਗ ਵੀ ਹਾਂ ਯਾਰ, ਲਹਿਰੇ ਦੀ ਟੀਮ ਨੇ ਕਮਾਲ ਕਰ। ਅੱਜ ਮੌਸਮ ਵੀ ਖੁਸ਼ ਹੈ ਸਾਡੀ ਕਿਸਾਨ ਕਾਂਗਰਸ ਦੀ ਟੀਮ ਤੇ।
ਹਾਂ, ਸਹੀ ਗੱਲ ਹੈ ਬਾਈ ਜੀ।